ਲਓ ਵੀ ਦੋਸਤੋ, ਆਪਾਂ ਹਨੂੰਮਾਨਗੜ੍ਹ ਸ਼ੋਅ 'ਚ ਆ ਤੇ ਦੁੱਧ ਦੰਦ ਵਛੇਰੀਆਂ ਦਾ ਸ਼ੋਅ ਆ ਜਿਹੜਾ ਉਹ ਚੱਲੀ ਜਾਂਦਾ।
ਚਾਰ ਸੌ ਛੱਬੀ, ਸੱਤ ਸੌ ਤੇਤੀ, ਅੱਠ ਸੌ ਪੈਂਤੀ, ਛੇ ਸੌ ਗਿਆਰਾਂ, ਨੌ ਸੌ ਵੀਹ, ਚਾਰ ਸੌ ਉਨੱਤੀ, ਛੇ ਸੌ ਅੱਠ ਪਹੁੰਚ ਚੁੱਕੇ ਇਹ ਸਾਰੇ।
ਸਤਾਰਾਂ ਜਾਨਵਰਾਂ ਨੇ ਪਾਰਟੀਸਪੇਟ ਕਰਿਆ ਸੀ, ਸਤਾਰਾਂ ਚੋਂ ਕਾਂਟਾ ਛਾਟੀ ਹੋ ਗਈ ਤੇ ਫਿਲਹਾਲ ਹੁਣ ਰਿੰਗ ਦੇ ਵਿੱਚ ਦਸ ਜਾਨਵਰ ਆ ਚੁੱਕੇ ਆ। ਇਹ ਤੋਂ ਬਾਅਦ ਰਿਜ਼ਲਟ ਅਨਾਉਂਸ ਹੋਣ ਲੱਗਿਆ, ਦੇਖਦੇ ਆ ਕਿਹੜੀ ਵਛੇਰੀ ਬਾਜੀ ਮਾਰਦੀ ਆ। ਤੇ ਬਾਕੀ ਜੁੜੇ ਰਹੋ ਜੇ ਵੀਡੀਓ ਨਾਲ ਐਂਡ ਤੱਕ, ਸਾਰੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਕਿਹੜੀ ਵਛੇਰੀ ਕਿੰਨੇ ਨੰਬਰ ਤੇ ਆਉਂਦੀ ਆ। ਬਾਕੀ ਇਹ ਤੋਂ ਬਾਅਦ ਮਾਰਵਾੜੀ ਦਾ ਤੇ ਮਾਰਵਾੜੀ ਵਾਲੀ ਵੀਡੀਓ ਆਪਣੀ ਅਗਲੀ ਹੋਊਗੀ, ਇਹ ਤੋਂ ਬਾਅਦ ਮਾਰਵਾੜੀ ਵਾਲੀ ਪਾਵਾਂਗੇ।
ਸੋ ਸੱਤਵਾਂ ਨੰਬਰ ਜਿਹੜੀ ਬੱਚੀ ਨੇ ਕੀਤਾ, ਸੱਤਵੇਂ ਨੰਬਰ ਤੇ ਜਿਹੜੀ ਬੱਚੀ ਆਈ ਹੈ, ਟੋਕਨ ਨੰਬਰ ਨੌ ਸੌ ਵੀਹ, ਗੁਰਮਨ ਮਾਨ। ਤਾੜੀਆਂ ਮਾਰ ਦਿਓ ਜੀ, ਤਾੜੀਆਂ ਦੀ ਗੜਗੜਾਹਟ ਦੇ ਨਾਲ। ਹਰਭਜਨ ਸਿੰਘ ਜੀ ਵਿਰਤੀ, ਉਹਨਾਂ ਨੂੰ ਵੀ ਆ ਜਾਣ। ਸੱਤਵੇਂ ਨੰਬਰ ਤੇ ਜੋ ਬੱਚੀ ਰਹੀ ਹੈ, ਸਾਡਾ ਭਰਾ ਗੁਰਮਨ ਮਾਨ ਚੌਦਾਂ ਅਰਬੀ ਦੀ ਧਰਤੀ ਤੋਂ ਲੈ ਕੇ ਸਾਡੇ ਵਿਚਕਾਰ ਪਹੁੰਚੇ ਹੈ। ਸੋ ਟੋਕਨ ਨੰਬਰ ਨੌ ਸੌ ਵੀਹ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਸੱਤਵੇਂ ਨੰਬਰ ਤੇ ਰਹੀ ਹੈ ਬੱਚੀ, ਬਹੁਤ ਬਹੁਤ ਵਧਾਈ ਦੇ ਪਾਤਰ। ਸੋ ਜਿਉਣੇ ਦੀ ਇਹ ਬੱਚੀ, ਸੋ ਮਹਿਰ ਇਹ ਬੱਚੀ ਦਾ ਨਾਂ, ਜਿਉਣੇ ਘੋੜੇ ਦੀ ਇਹ ਬੱਚੀ ਹੈ। ਤਾੜੀਆਂ ਮਾਰਦੇ ਇੱਕ ਜਿਉਣੇ ਘੋੜੇ ਦੇ ਨਾਂ ਦੇ ਮਾਰਦੇ ਬਈ। ਸੋ ਜਿਉਣੇ ਘੋੜੇ ਦੀ ਇਹ ਬੱਚੀ ਸੱਤਵੇਂ ਨੰਬਰ ਤੇ ਰਹੀ। ਸੋ ਬਹੁਤ ਟਫ ਮੁਕਾਬਲਾ ਸੀ, ਇੱਕ ਦੋ ਪੁਆਇੰਟਾਂ ਦਾ ਹੀ ਫਰਕ ਆਪਸ ਵਿੱਚ, ਇੱਕ ਦੋ ਪੁਆਇੰਟਾਂ ਨਾਲ ਹੀ ਸਾਰੇ ਜਾਨਵਰ ਬਹੁਤ ਸੋਹਣੇ ਸੁਨੱਖੇ ਸੀ, ਇੱਕ ਦੋ ਪੁਆਇੰਟਾਂ ਦਾ ਹੀ ਫਰਕ, ਕਾਫੀ ਟਫ ਮੁਕਾਬਲਾ। ਸੋ ਬਹੁਤ ਬਹੁਤ ਵਧਾਈ ਦਾ ਪਾਤਰ ਸਾਡਾ ਵੀਰ ਗੁਰਮਨ, ਚੌਦਾਂ ਅਰਬੀ। ਤਾੜੀਆਂ ਲਾ ਦਿਓ ਦਰਸ਼ਕ ਵੀਰੋ ਇੱਕ।
इस प्रतियोगिता में छठे स्थान पे जो बछेरी रही है वो है टोकन नंबर चार सौ उनतीस। एक बार तालियां इस बछेरी के लिए। टोकन नंबर चार सौ उनतीस आगे ले आए।
ਬਹੁਤ ਬਹੁਤ ਵਧਾਈ ਦਾ ਪਾਤਰ ਸਾਡਾ ਵੀਰ ਅਮਰਦੀਪ, ਪੱਕਾ ਕਲਾਂ ਬਠਿੰਡਾ, ਪੱਕਾ ਕਲਾਂ ਦੀ ਧਰਤੀ ਤੇ ਚੱਲ ਕੇ ਸਾਡੇ ਵਿਚਕਾਰ ਆਇਆ ਬਾਈ ਅਮਰਦੀਪ, ਇਹ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਛੇਵੇਂ ਨੰਬਰ ਤੇ ਰਹੀ ਹੈ ਇਹ ਬੱਚੀ, ਸੋ ਬਹੁਤ ਬਹੁਤ ਵਧਾਈ। ਇਸ ਤੋਂ ਬਾਅਦ ਪੰਜਵਾਂ ਸਥਾਨ ਜਿਹੜੀ ਬੱਚੀ ਨੇ ਪ੍ਰਾਪਤ ਕੀਤਾ ਹੈ, ਟੋਕਨ ਨੰਬਰ ਦੋ ਸੌ ਅਠੱਤੀ, ਟੋਕਨ ਨੰਬਰ ਦੋ ਸੌ ਅਠੱਤੀ।
ਟੋਕਨ ਨੰਬਰ ਦੋ ਸੌ ਉਨੱਤੀ ਨਰੇਸ਼ ਜੀ ਜਿਆਣੀ ਫਿਫਾਣਾ, बहुत बहुत बधाई इनको भी जो फिफाना से हमारे बीच आए नरेश जी ज्याणी। सो बहुत बहुत बधाई। आओ जी।
इसके बाद जो बछेरी चौथे स्थान पे रही है वो है टोकन नंबर दो सौ पैंतीस जगदीप सिंह फरीदकोट। बधाई हो आपको। जिन पशुपालकों ने अदंत बछेरी मारवाड़ी वर्ग प्रतियोगिता में भाग लिया है वो अपनी बछेरियों को लेकर के रिंग के पास आ जावे।
ਸੋ ਬਹੁਤ ਬਹੁਤ ਵਧੀਆ ਮੁਬਾਰਕਾਂ। ਇਹ ਬੇਤਾਬ ਘੋੜੇ ਦੀ ਬੱਚੀ ਹੈ ਜੀ। ਸੋ ਬਹੁਤ ਸੋਹਣੀ ਇਹ ਬਛੇਰੀ ਬੇਤਾਬ ਘੋੜੇ ਦੀ। ਸੋ ਬੇਤਾਬ ਦੇ ਨਾਂ ਤੇ ਵੀ ਤਾੜੀਆਂ ਮਾਰਦੇ ਵੀ ਇੱਕ ਆਪਦੀ ਨਾਮੀ ਦੁਨੀਆ ਦਾ ਨੁਕਰਿਆਂ ਦਾ ਕਿੰਗ ਬੇਤਾਬ।
जिन पशुपालकों ने अदंत बछेरी मारवाड़ी वर्ग प्रतियोगिता में भाग लिया है वो अपनी बछेरियों को लेकर के रिंग के पास आ जावें।
ਸੋ
करो निर्मल तीजा उसको।
ਇਹ ਦੋ ਸੌ ਪੈਂਤੀ ਨੰਬਰ ਚੌਥੇ ਨੰਬਰ ਤੇ ਰਹੀ ਹੈ ਜੀ ਇਹ ਬੱਚੀ। ਬਹੁਤ ਬਹੁਤ ਵਧਾਈ ਦੇ ਪਾਤਰ ਸਾਡੇ ਵੀਰ ਠਾੜਾ ਮੋੜ ਤੋਂ ਚੱਲ ਕੇ ਸਾਡੇ ਵਿਚਕਾਰ ਆਏ। ਸੋ ਇਸ ਮੇਲੇ ਵਿੱਚ ਤੀਜੇ ਨੰਬਰ ਤੇ ਜਿਹੜੀ ਬੱਚੀ ਰਹੀ ਹੈ, ਟੋਕਨ ਨੰਬਰ ਸੱਤ ਸੌ ਤੇਤੀ, ਤਾੜੀਆਂ ਮਾਰਦੇ ਬਈ। ਟੋਕਨ ਨੰਬਰ ਸੱਤ ਸੌ ਤੇਤੀ ਸੁਖਰਾਜ ਸਿੰਘ ਲੁਧਿਆਣਾ,
बधाई हो आपको।
ਬਹੁਤ ਬਹੁਤ ਵਧਾਈ ਦੇ ਪਾਤਰ ਸਾਡੇ ਅੰਕਲ।
चलो जी चलो आगे चलो,
ਤੀਜੇ ਨੰਬਰ ਤੇ ਬੱਚੀ ਦੀ ਸੱਤ ਸੌ ਤੇਤੀ ਸੁਖਰਾਜ ਸਿੰਘ ਲੁਧਿਆਣਾ।
चलो जी आगे चलो, प्लीज आगे चलो, समय अभाव है, समय अभाव के कारण।
ਆਓ ਜੀ ਆਓ।
ਲੈ ਵੀ ਨਿਰਮਲ, ਹੁਣ ਕੀ ਲੱਗਦਾ ਦੋ ਬਛੇਰੀਆਂ 'ਚ?
ਹੁਣ ਫਸਟ ਸੈਕਿੰਡ ਦੋ ਬੱਚੀਆਂ ਰਹੀਆਂ, ਚਾਰ ਸੌ ਛੱਬੀ ਤੇ ਅੱਠ ਸੌ ਨੌਂ, ਇਹਨਾਂ ਦਾ ਕਾਫੀ ਟਫ ਮੁਕਾਬਲਾ ਹੈ। ਸੋ ਕਿਹਦੇ ਸਿਰ ਤੇ ਸਜੇਗਾ ਤਾਜ, ਕੌਣ ਬਣੇਗਾ ਵਿਨਰ? ਦਰਸ਼ਕ ਵੀਰੋ, ਕੀ ਆਈਡੀਆ ਲੱਗਦਾ ਹੈ? ਇੱਕ ਪਾਸੇ ਸਾਡਾ ਬਾਈ ਕਾਲਾ ਫਰਮਾਨਾ, ਦੂਜੇ ਪਾਸੇ ਸੰਦੀਪ ਆਲਮ ਵਾਲਾ, ਦੋਨਾਂ ਚੋਂ ਟਫ ਮੁਕਾਬਲਾ ਬਾਈ। ਫਰਕ ਕੁਝ ਵੀ ਨਹੀਂ, ਸਿਰਫ ਅੱਧੇ ਪੁਆਇੰਟ ਦਾ ਫਰਕ ਰਹਿ ਗਿਆ। ਸੋ ਦਰਸ਼ਕ ਵੀਰੋ, ਕਰੋ ਜਜਮੈਂਟ, ਕੌਣ ਹੋ ਸਕਦਾ ਫਸਟ ਸੈਕਿੰਡ?
ਸੋ ਸਾਰੇ ਹੀ ਜਾਨਵਰ ਇਸ ਰਿੰਗ 'ਚ ਪਹੁੰਚੇ ਆ। ਸੋ ਬਹੁਤ ਸੋਹਣੇ ਸੁਨੱਖੇ। ਬੇਨਤੀ ਕਰਦੇ ਆ ਸਾਰੇ ਵੀਰਾਂ ਨੂੰ, ਤਾੜੀਆਂ ਵਜਾ ਕੇ ਹੌਸਲਾ ਅਫਜ਼ਾਈ ਕਰਿਆ ਕਰੋ ਜੀ। ਇਹਨਾਂ ਵਿੱਚੋਂ ਜਿਹੜੀ ਬੱਚੀ ਪਹਿਲੇ ਨੰਬਰ ਤੇ ਰਹੀ ਹੈ, ਉਹ ਹੈ ਜੀ ਟੋਕਨ ਨੰਬਰ ਅੱਠ ਸੌ ਨੌਂ। ਤਾੜੀਆਂ ਮਾਰ ਦਿਓ ਜੀ। ਬਾਈ ਸੰਦੀਪ ਆਲਮ ਵਾਲਾ ਪਹਿਲਾ ਸਥਾਨ ਪ੍ਰਾਪਤ ਕੀਤਾ ਇਹਨਾਂ ਨੇ।
टोकन नंबर चार सौ छब्बीस दूसरे स्थान पर रहे हैं, आपको भी बधाई हो।
ਦੂਜੇ ਸਥਾਨ ਤੇ ਰਹੀ ਹੈ ਬਾਈ ਕਾਲਾ ਫਰਮਾਨਾ, ਉਹਨਾਂ ਨੇ ਬਹੁਤ ਬਹੁਤ ਵਧਾਈ। ਦੂਜੇ ਨੰਬਰ ਤੇ ਰਹੀ ਹੈ ਬੱਚੀ। ਸੋ ਵਧਾਈ ਦੇ ਪਾਤਰ ਇੰਨੀ ਦੂਰੋਂ ਚੱਲ ਕੇ ਸਾਡੇ ਵਿਚਕਾਰ ਆਏ, ਰੋਹਤਕ ਰਾਮ ਸਟੱਡ ਫਾਰਮ। ਸੋ ਬਹੁਤ ਬਹੁਤ ਵਧਾਈ ਬਾਈ ਕਾਲਾ ਫਰਮਾਨਾ, ਡਬਲ ਵਧਾਈਆਂ ਬਾਈ ਸੰਦੀਪ ਆਲਮਪੁਰ।
जिन पशुपालकों ने अदंत बछेरी मारवाड़ी वर्ग प्रतियोगिता में भाग लिया है, उनसे मेरा निवेदन, वो अपनी बछेरियों को लेकर रिंग में आ जावें। जिन पशुपालकों ने अदंत बछेरी मारवाड़ी वर्ग प्रतियोगिता में भाग लिया है, उनसे मेरा निवेदन है, वो तुरंत अपनी बछेरियों को लेकर के रिंग में आ जावें। टोकन नंबर पाँच सौ तैतीस, तीन सौ बत्तीस, दो सौ ग्यारह, सात सौ अड़तीस, नौ सौ अठारह, पाँच सौ सात, दो सौ बीस, तीन सौ चौदह, नौ सौ बारह, पाँच सौ बत्तीस, चार सौ पैंतीस, दो सौ पंद्रह, चार सौ बत्तीस, तीन सौ अड़तीस, दो सौ छत्तीस और छह सौ छत्तीस। पहले ये सोलह बछेरियां रिंग में आएंगी। टोटल तैतीस प्रतिभागियों ने इसमें भाग लिया है, तो सभी अपनी बछेरियों को लेकर के रिंग में आ जाएं।
ਸੋ ਬਹੁਤ ਬਹੁਤ ਵਧਾਈ ਦੇ ਪਾਤਰ ਜੋ ਪਹਿਲੇ ਨੰਬਰ ਤੇ ਬੱਚੀ ਰਹੀ ਹੈ, ਦਵਿੰਦਰ ਸਿੰਘ ਭਾਗਸਰ ਮੁਕਤਸਰ। ਇਹ ਦੇਸ਼ ਕਾਕੀ ਦੀ ਬੱਚੀ ਹੈ ਜੀ। ਇੱਕ ਤਾੜੀ ਕਾਕੀ ਦੇ ਨਾਂ ਤੇ ਲਾ ਦਿਓ। ਆਪਦੇ ਨਾਮੀ ਦੁਨੀਆ ਦਾ ਬਹੁਤ ਸਟਾਰ ਘੋੜਾ ਪੈਦਾ ਹੋਇਆ ਹੈ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਦਵਿੰਦਰ ਸਿੰਘ ਭਾਗਸਰ ਮੁਕਤਸਰ, ਉਹਨਾਂ ਵੀਰਾਂ ਨੂੰ ਕਾਫੀ ਚੰਗੇ ਜਾਨਵਰ, ਚੰਗਾ ਸ਼ੌਂਕ। ਸੋ ਤਾੜੀਆਂ ਲਾ ਦੇ ਦਰਸ਼ਕ ਵੀਰੋ।
जिन पशुपालकों ने अदंत बछेरी मारवाड़ी वर्ग प्रतियोगिता में भाग लिया है, उनसे मेरा पुनः निवेदन, वो अपनी बछेरियों को लेकर के रिंग में आ जाएं।
ਸੋ ਕਾਫੀ ਟਫ ਮੁਕਾਬਲਾ ਸੀ, ਅੱਧਾ ਪੁਆਇੰਟ ਇੱਕ ਪੁਆਇੰਟ ਦਾ ਫਰਕ, ਉਹ ਵੀ ਮਾੜਾ ਮੋਟਾ ਕੋਈ
लो जी लो।
ये गेट पे जो भाई खड़े हैं, आपसे निवेदन है थोड़ा साइड में हो जाएं। अपने को तो पूरी जगह देनी पड़ती है। अपनी जिन पशुपालकों ने अदंत बछेरी मारवाड़ी वर्ग में भाग लिया है, वो अपनी बछेरियों को रिंग के अंदर ले।
ਸੋ ਬਹੁਤ ਬਹੁਤ ਵਧਾਈ ਦੇ ਪਾਤਰ। ਇਸ ਤੋਂ ਬਾਅਦ ਅਦੰਤ ਮਾਰਵਾੜੀ ਵਛੇਰਾ ਵਛੇਰੀ ਉਹਨਾਂ ਨੂੰ ਹੈ ਵੀ ਆਪਦੇ ਜਾਨਵਰ ਰੈਡੀ ਰੱਖਣ। ਕਾਫੀ ਟਫ ਮੁਕਾਬਲਾ ਸੀ। ਸੋ ਦਿਲਸ਼ੇਰ ਕਾਕੀ ਘੋੜੇ ਦੀ ਇਹ ਬੱਚੀ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਬਹੁਤ ਬਹੁਤ ਵਧਾਈ ਦੇ ਪਾਤਰ ਸਾਡੇ ਬਾਈ ਭਾਗਸਰ ਵਾਲੇ, ਜੋ ਆਏ ਗੇੜੇ ਕੋਈ ਨਾ ਕੋਈ ਮੁਕਾਬਲਾ ਇੱਥੇ ਜ਼ਰੂਰ ਸਿਰ ਮੱਥੇ ਲੈ ਕੇ ਜਾਂਦੇ ਆ।
अदंत बछेरी मारवाड़ी वर्ग प्रतियोगिता में भाग लेने वाले प्रतिभागियों से पुनः निवेदन है, वो अपनी बछेरियों को लेकर के
ਥੋੜਾ ਘੇਰਾ ਖੁੱਲ੍ਹਾ ਕਰ ਲਓ ਜੀ।
ਆਹ ਕਰ ਦਿੰਦੇ ਕਦੇ ਦਾ ਕੰਮ।
बोले मेरी फोटो खिंचाओ, बाकी सब जनों की।